ਪਸ਼ੂ ਹੈਗਾ ਸਾਡਾ ਆਪਣਾ 200 ਕੁ ਡੰਗਰ ਹੈਗਾ ਆਪਣਾ। ਹੁਣ ਹਾਲਾਤ ਮਾੜੇ ਹੀ ਆ, ਭੁੱਖੇ ਬੈਠੇ ਆ, ਨਾ ਕੋਈ ਤੂੜੀ ਨਾ ਕੋਈ ਚਾਰਾ। ਖਾਸ ਐਮਐਲਏ ਨੂੰ ਧਾਰੀਵਾਲ ਸਾਹਿਬ ਨੂੰ ਮਿਲੇ ਆ, ਮੰਡੀ 'ਚ ਗਏ ਸੀ, ਉਹਨਾਂ ਨੂੰ ਵੀ ਆਖਿਆ ਸਾਨੂੰ ਤਰਪਾਲਾਂ ਦੀ ਲੋੜ ਹੈ। ਉਹਨਾਂ ਨੇ ਆਖਤਾ ਤਰਪਾਲਾਂ ਲੈ ਲਓ ਟਰਾਲੀ 'ਚੋਂ ਜਾ ਕੇ। ਬਾਅਦ 'ਚ ਅਸੀਂ ਉੱਥੇ ਗਏ, ਟਰਾਲੀ ਉਹਨਾਂ ਧੱਕੇ ਮਾਰ ਕੇ ਪਛਾਣ ਨੂੰ ਕਰਤਾ।
ਗਰੀਬੀ ਕਰਕੇ ਗੁੱਜਰਾਂ ਨੂੰ ਕਹਿੰਦੇ ਪਿੱਛੇ ਹੋ ਜਾਓ, ਵੋਟਾਂ ਸਾਡੀਆਂ ਪਾ ਇੱਧਰ ਪੰਜਾਬ ਦੀਆਂ, ਅਸੀਂ ਕੋਈ ਬਾਹਰ ਦੇ ਥੋੜ੍ਹੇ ਆ।
ਸਾਡੀ 5 ਨੰਬਰ ਵਾਰਡ 'ਚ ਵੋਟਾਂ ਹੀ ਪਈਆਂ। ਅਸੀਂ ਉਹਦੇ ਘਰ ਗਏ ਜਿਹਨੂੰ ਵੋਟਾਂ ਪਾਈਆਂ, ਐਮਸੀ ਜਿੰਨ ਜਾਣੇ ਉੱਥੋਂ ਦਾ 5 ਨੰਬਰ ਵਾਰਡ ਦਾ। ਅਸੀਂ ਉਹਨੂੰ ਆਖਿਆ ਸਾਨੂੰ ਤਰਪਾਲਾਂ ਦੀ ਲੋੜ ਆ, ਅਸੀਂ ਤੁਹਾਨੂੰ ਵੋਟਾਂ ਪਾਉਂਦੇ ਆ। ਉਹ ਅੱਗੋਂ ਆਂਦੇ ਸਾਨੂੰ ਵੋਟਾਂ ਨਾ ਪਾਇਓ।
ਸਾਹਮਣੇ ਸਾਡੇ ਤਿੰਨ ਘਰ ਆ ਉੱਥੇ, ਤਿੰਨ ਘਰ, ਛੇ ਘਰ ਉੱਥੇ ਪਰਲੇ, ਉਹ ਸਫੇਦਿਆਂ, ਹੁਣ ਸਫੇਦਿਆਂ ਦੇ ਨਾਲ ਰਹਿੰਦੇ ਛੇ ਘਰ, ਉਹ ਵੀ ਡੁੱਬ ਚੁੱਕੇ ਆ, ਡੁੱਬ ਚੁੱਕੇ ਸਭ ਕੁਛ ਨਹੀਂ ਕੋਈ।
ਤਿੰਨ ਘਰ, ਠੀਕ ਹੈ, ਸਾਰੇ ਡੁੱਬ ਗਏ। ਕਿੰਨਾ ਕਿੰਨਾ ਪਾਣੀ ਉੱਥੇ?
ਉੱਥੇ ਪਾਣੀ ਇਸ ਵੇਲੇ 6 7 7 ਫੁੱਟ ਪਾਣੀ ਆ। ਸਰਦਾਰ ਲੋਕ ਕਰਨੇ ਦਾਨ ਕਰਨ ਦੇ, ਸਾਨੂੰ ਦਾਨ ਵਿੱਚ ਵੋਟਾਂ ਦਾ ਕੀ ਇਹਦੇ ਵਿੱਚ ਯਾਰ। ਪਹਿਲੀ ਗੱਲ ਜਿੱਦਾਂ ਲੋਕਾਂ ਮਗਰੋਂ ਲਿਆ ਕੇ ਗਾਂਹ ਸੁੱਟਣ ਦੇ, ਸਾਨੂੰ ਕਿਤੇ ਤੂੜੀ ਦੀ ਕਿਤੇ ਟਰੇਲੀ ਲਾ ਦੇਣ ਗੁੱਜਰ ਭਾਈਚਾਰੇ ਨੂੰ। ਸਾਡੇ ਕੋਲ ਫੋਟੋ ਖਿਚਾਉਣ ਵੀ ਨਹੀਂ ਆਏ, ਫੋਟੋ ਖਿਚਾਉਣ ਹੀ ਆ ਜਾਂਦਾ ਧਾਰੀਵਾਲ ਸਾਹਿਬ ਹੀ, ਮੌਕੇ ਦਾ ਮੰਤਰੀ ਹੈ ਸਾਡਾ। ਮੈਂ 200 ਬੰਦਾ ਲੈ ਕੇ ਉਹਦੇ ਘਰੇ ਗਿਆ ਸੀ, ਉਹਨੇ ਕੀ ਸਵਾਰਿਆ ਸਾਡਾ ਅੱਜ ਤੱਕ? ਸਾਡਾ ਕੋਈ ਰਾਸ਼ਨ ਕਾਰਡ ਬੜਿਆ, ਕੀ ਬਣਾਇਆ ਅੱਜ ਤੱਕ? ਕੋਈ ਸਾਡੇ 5 ਲੱਖ ਵਾਲਾ ਕਾਰਡ ਬਣਾਇਆ ਇਹਨੇ।
ਇਹ ਵੋਟਾਂ ਜਦੋਂ ਆਉਂਦੀਆਂ ਤੁਹਾਨੂੰ ਮੰਗਣ ਆਉਂਦੇ, ਤੁਹਾਡੇ ਕੋਲ ਵੋਟਾਂ ਮੰਗਣ ਆਉਂਦੇ?
ਵੋਟਾਂ ਮੰਗਾਂ ਆਉਂਦੇ ਆ, ਆਉਂਦੇ ਘਰਾਂ 'ਚ ਆਉਂਦੇ ਸਾਡੇ।
ਵੋਟਾਂ ਮੰਗਣ ਆਉਂਦੇ ਆ, ਸਾਰੇ ਆਉਂਦੇ ਆ ਘਰਾਂ 'ਚ।
ਵੋਟਾਂ ਦੀ ਵਾਰੀ ਨੂੰ ਤੇ ਆਂਦੇ ਤੁਹਾਨੂੰ ਸਭ ਕੁਝ ਦਿਆਂਗੇ, ਜਦੋਂ ਵੋਟਾਂ ਲੈਂਦੇ ਫਿਰ ਮੁੜ ਕੇ ਕੁਛ ਨਹੀਂ। ਸਾਡਾ ਗੁੱਜਰ ਭਾਈਚਾਰੇ ਦਾ ਨਾ ਕਿਸੇ ਨੂੰ ਰਾਸ਼ਨ ਕਾਰਡ ਬਣਾਉਣਾ, ਨਾ ਕਿਸੇ ਸਰਪੰਚ ਨੂੰ ਕਹੀਦਾ ਆਧਾਰ ਕਾਰਡ ਬਣਾ ਕੇ ਦਿਓ, ਬਣਦੇ ਹੀ।
16 ਬੰਦੇ ਇਹ ਦਿੱਤੀ ਆ ਝਾੜੂ ਵਾਲਿਆਂ ਨੇ। ਇਹ 16 ਬੰਦੇ ਆ ਜਾਣਗੇ ਇਹਦੇ ਥੱਲੇ।
ਅੱਛਾ,
ਇਹਦੇ ਥੱਲੇ ਤੇ ਕੱਟਾ ਨਹੀਂ ਆਉਣਾ। ਮੈਂ ਕਿਹਾ
16 ਬੰਦਿਆਂ ਵਾਸਤੇ ਤੁਹਾਨੂੰ ਆ ਦਿੱਤਾ ਹੈ।
ਆਹ ਦਿੱਤਾ ਜੀ।
ਮਤਲਬ ਤੁਸੀਂ ਵੋਟਾਂ ਵੀ ਪਾਉਂਦੇ ਹੋ, ਸਾਰਾ ਕੁਝ ਕਰਦੇ ਹੋ, ਤੁਹਾਨੂੰ ਹੁਣ ਸਹੂਲਤਾਂ ਦੀ ਲੋੜ ਹੈ, ਉਦੋਂ ਕੁਝ ਨਹੀਂ ਅੱਗੇ।
ਨਹੀਂ, ਸਹੂਲਤਾਂ ਤਾਂ ਮਿਲਦੀਆਂ ਨਹੀਂ। ਮੇਤਰੀ ਸਾਹਿਬ ਦੇ ਆਂਦਾ ਵਿਚਾਰਾ, ਉਹਨੇ ਸਾਨੂੰ ਸਾਹਮਣੇ ਤਾਂ ਉਹਨਾਂ ਨੂੰ ਆਖਿਆ ਆਪਣੇ ਲੀਡਰ ਸਾਹਿਬ ਨੂੰ, ਇਹਨਾਂ ਨੂੰ ਤਰਪਾਲ ਦਿਓ। ਉਹ ਲੀਡਰ ਸਾਹਿਬ ਉਹਨਾਂ ਨੂੰ ਆਖ ਕੇ ਆਇਆ ਖੁਦ ਯਾਰ। ਉਹ ਬਾਅਦ 'ਚ ਅਸੀਂ ਉੱਥੇ ਲਾਈਨ 'ਚ ਖਲੋਤੇ ਰਹੇ ਤਾਂ ਉਹਨਾਂ ਨੇ ਦਿੱਤਾ ਨਹੀਂ।
ਸੜਕਾਂ ਦੇ ਉੱਤੇ ਬੂਟੇ ਲੱਗੇ ਵੇ ਆ, ਕਿੱਥੇ ਖੜੀਏ ਡੰਗਰਾਂ ਨੂੰ? ਗਾਹ ਲੋਕਾਂ ਦੀਆਂ ਫਸਲਾਂ ਤੇ ਅੱਗੇ ਲੋਕਾਂ ਦੀਆਂ ਫਸਲਾਂ ਪਿੱਛੇ ਮਰ ਗਈਆਂ ਤੇ ਗਾਂਹ ਹੋਰ ਉਜਾੜੀਏ ਲੋਕਾਂ ਨੂੰ। ਅੱਗੇ ਸਰਦਾਰ ਤੇ ਸਭ ਸਰਦਾਰਾਂ ਕੋਲ ਜ਼ਮੀਨ ਹੈ, ਸਾਡੇ ਕੋਲ ਡੰਗਰ ਹੈ, ਅਸੀਂ ਕਿੱਥੇ ਉਜਾੜ ਕੇ ਜਾਈਏ?
ਅਸੀਂ ਸਵੇਰੇ ਗਏ ਤੜਕੇ, ਤੂੜੀ ਦੀਆਂ 8-9 ਟਰਾਲੀਆਂ ਆਈਆਂ ਪਿੱਛੋਂ ਮਲਾਈਏ, ਜਿਹੜੇ ਪਿੱਛੋਂ ਲੈ ਕੇ ਆਉਂਦੇ ਆ। ਉਹਨਾਂ ਨੂੰ ਅਸੀਂ ਆਖਿਆ, ਤਰਲੇ ਤੁਰਲੇ ਮਾਰੇ, ਉਹ ਆਂਦੇ ਲਾਹ ਦਿੰਦੇ ਆ। ਬਾਅਦ ਚੋਂ ਇੱਕ ਹੋਰ ਸਰਪੰਚ ਆਇਆ ਕੋਈ, ਉਹ ਨਹੀਂ ਨਹੀਂ ਅੱਗੇ ਜਾਣ ਦੋ, ਇਹ ਚਲੋ ਚਰਨ ਦੇ ਡੰਗਰ। ਅਸੀਂ ਕਿੱਥੇ ਚਾਰੀਏ ਡੰਗਰ? ਸੜਕ ਤੇ ਡੰਗਰ ਚੁਗਦੇ ਆ। ਜਿਹੜੇ ਮੈਨ ਬੰਦੇ ਜਿਨ੍ਹਾਂ ਦਾ ਨੁਕਸਾਨ ਨਹੀਂ ਹੋਇਆ, ਉਹ ਤਰਪਾਲਾਂ ਦੇ ਫੀਡ ਦੇ ਉਹ ਤੇ ਲੈ ਗਏ ਆ।
ਟੀਵੀ ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਦੇ ਬਾਰਡਰ ਵਾਲੇ ਇਲਾਕਿਆਂ ਦੇ ਵਿੱਚ ਹੜ੍ਹ ਆਏ ਹੋਏ ਨੇ। ਅਸੀਂ ਇਸ ਵਕਤ ਅਜਨਾਲਾ ਦੇ ਬਿਲਕੁਲ ਨੇੜੇ ਹਾਂ। ਪਿਛਲੇ ਪਾਸੇ ਤਸਵੀਰ ਦਿਖਾ ਦਿੰਦੇ ਹਾਂ ਕਿ ਜਿਹੜੇ ਘਰ ਨੇ ਬਾਈਪਾਸ ਦੇ ਕੋਲੇ, ਜਿੰਨੇ ਘਰ ਨੇ ਉਹ ਸਾਰੇ ਡੁੱਬ ਚੁੱਕੇ ਨੇ ਤੇ ਇਹਨਾਂ ਦੇ ਵਿੱਚ ਜਿਹੜੇ ਸਾਹਮਣੇ ਤੁਹਾਨੂੰ ਛੋਟੀਆਂ-ਛੋਟੀਆਂ ਝੌਂਪੜੀਆਂ ਦਿਖ ਰਹੀਆਂ ਨੇ, ਉਹ ਗੁੱਜਰ ਭਾਈਚਾਰੇ ਦੀਆਂ, ਜੋ ਪੰਜਾਬ ਦੇ ਵਿੱਚ ਅਕਸਰ ਆਪਾਂ ਦੇਖਦੇ ਹਾਂ ਕਿ ਜਿਨ੍ਹਾਂ ਦੇ ਕੋਲੇ ਮੱਝਾਂ ਹੁੰਦੀਆਂ ਨੇ, ਚੱਲਦੇ ਫਿਰਦੇ ਨਜ਼ਰ ਆਉਂਦੇ ਨੇ, ਤਾਂ ਉਹਨਾਂ ਦੇ ਹਾਲਾਤ ਨੇ ਜਿਹੜੇ ਉਹ ਬਦ ਤੋਂ ਬੱਤਰ ਹੋਏ ਹੋਏ ਨੇ, ਕਿਉਂਕਿ ਉਹਨਾਂ ਦੇ ਕੋਲੇ ਪਸ਼ੂ ਵੀ ਵੱਡੀ ਗਿਣਤੀ ਵਿੱਚ ਹੁੰਦੇ ਆ। ਤਸਵੀਰ ਦਿਖਾ ਦਿੰਦੇ ਹਾਂ ਕਿ ਜਿਹੜੀਆਂ ਮੱਝਾਂ ਨੇ ਇਸ ਵਕਤ ਗਾਰ ਦੇ ਵਿੱਚ ਬੈਠੀਆਂ ਨੇ, ਥੱਲੇ ਉਹਨਾਂ ਦੇ ਉੱਤੇ ਕੋਈ ਤਰਪਾਲ ਵੀ ਨਹੀਂ ਹੈ, ਨੰਗੇ ਅਸਮਾਨ ਦੇ ਵਿੱਚ ਸਾਰੇ ਬੈਠੇ ਜਿਹੜੇ ਲੋਕ ਨੇ, ਜਿਨ੍ਹਾਂ ਦਾ ਇਹ ਮਤਲਬ ਕੰਮ ਹੁੰਦਾ ਆ, ਉਹ ਵੀ ਆਪਣਾ ਜਿਹੜਾ ਉਹ ਘਰ ਛੱਡ ਕੇ, ਜੋ ਕਿ ਟੈਂਪਰੇਰੀ ਬਣਾਇਆ ਹੁੰਦਾ, ਉਹ ਛੱਡ ਕੇ ਇੱਥੇ ਨੰਗੇ ਅਸਮਾਨ ਦੇ ਥੱਲੇ ਰਹਿ ਰਹੇ ਨੇ। ਬਾਈ ਜੀ, ਸਭ ਤੋਂ ਪਹਿਲਾਂ ਕਿੰਨੇ ਦਿਨ ਹੋ ਗਏ ਪਾਣੀ ਆਏ ਨੂੰ, ਕਿੰਨੇ ਦਿਨ ਹੋ ਗਏ ਤੁਹਾਡੇ ਉੱਥੇ?
ਇਹ 4 ਦਿਨ ਹੋ ਗਏ ਵੀਰ ਜੀ।
4 ਦਿਨ ਹੋ ਗਏ।
4-5 ਦਿਨ ਹੋ ਗਏ ਆਏ ਨੂੰ।
ਠੀਕ ਹੈ, ਤੇ ਕਿੰਨੇ ਜਾਣੇ ਤੁਸੀਂ ਉੱਥੇ ਰਹਿੰਦੇ ਸੀਗੇ ਸਾਹਮਣੇ?
ਸਾਹਮਣੇ ਸਾਡੇ ਤਿੰਨ ਘਰ ਆ ਉੱਥੇ।
ਤਿੰਨ ਘਰ?
ਤਿੰਨ ਘਰ, 6 ਘਰ ਉੱਥੇ ਪਰਲੇ, ਉਹ ਸਵੇਦਿਆਂ, ਹੁਣ ਸਵੇਦਿਆਂ ਦੇ ਨਾਲ ਰਹਿੰਦੇ 6 ਘਰ, ਉਹ ਵੀ ਡੁੱਬ ਚੁੱਕੇ ਆ।
ਠੀਕ ਹੈ। ਸਾਰੇ ਡੁੱਬ ਗਏ?
ਡੁੱਬ ਚੁੱਕੇ ਸਭ ਕੁਛ।
ਕਿੰਨਾ ਕਿੰਨਾ ਪਾਣੀ ਉੱਥੇ?
ਉੱਥੇ ਪਾਣੀ ਇਸ ਵੇਲੇ 6 7-7 ਫੁੱਟ ਪਾਣੀ ਆ।
7-7 ਫੁੱਟ?
7-7 ਫੁੱਟ ਪਾਣੀ ਘਰਾਂ ਦੇ ਉੱਪਰ ਪਾਣੀ ਆ।
ਮਤਲਬ ਘਰਾਂ ਦੇ ਤੁਹਾਡੇ ਉੱਤੇ ਤੱਕ?
ਘਰ ਡੁੱਬ ਗਿਆ ਪੂਰੇ, ਪੂਰੇ ਡੁੱਬ ਗਏ ਘਰ ਵਿੱਚ।
ਪੂਰੇ ਡੁੱਬ ਗਏ।
ਡੁੱਬ ਗਏ, ਸਭ ਸਮਾਨ ਉੱਥੇ ਪਿਆ ਵਾ।
ਸਮਾਨ ਵਿੱਚੇ ਪਿਆ?
ਹਾਂਜੀ, ਇਹ ਤਰਪਾਲਾਂ ਮਾੜੀਆਂ ਮੋਟੀਆਂ ਦੁਕਾਨਾਂ ਤੋਂ ਲਿਆ ਕੇ ਇਹਨਾਂ ਨੇ ਲਾਈਆਂ।
ਪਾਣੀ ਯਕਦਮ ਆ ਗਿਆ ਨਾ, ਫਿਰ ਤਰਪਾਲਾਂ ਉਤਰਾਂ ਹੀ ਪਈਆਂ ਜੀ।
ਅੱਛਾ, ਸਮਾਨ ਸਾਰਾ ਉੱਥੇ?
ਉੱਥੇ ਪਿਆ ਸਮਾਨ ਸਾਰਾ ਹੀ। ਜਦੋਂ ਪਾਣੀ ਦੀ ਆਵਾਜ਼ ਸੁਣੀ ਨਾ ਪਾਣੀ ਆ ਗਿਆ, ਫਿਰ ਆਪਣੇ ਪਸ਼ੂ ਪਸ਼ੂ ਕੱਢਣ ਦੇ ਕੀਤੀ, ਬੱਚਿਆਂ ਬੁੱਚਿਆਂ ਨੂੰ ਕੱਢਿਆ।
ਬੱਚਿਆਂ ਦੇ ਕੱਢਣ
ਬਾਕੀ ਤੈਨੂੰ ਪਤਾ ਭਾਂਡੇ ਭੂੰਡੇ, ਪੇਟੀ ਪੂਟੀ ਜੋ ਵੀ ਹੈਗਾ ਹੀ ਸਮਾਨ ਆਪਣੇ ਘਰ ਦਾ ਬਾਬਾ ਹੀ ਹੁੰਦਾ, ਉਹ ਵਿੱਚ ਹੀ ਪਿਆ ਉਤਰਾਂ ਹੀ।
ਵਿੱਚ ਹੀ ਪਿਆ।
ਹਾਂਜੀ।
ਤੁਹਾਡਾ ਬਾਈ ਮੇਨ ਜਿਹੜਾ ਕੰਮ ਹੁੰਦਾ ਉਹ ਹੁੰਦਾ ਪਸ਼ੂਆਂ ਦਾ, ਹਨਾ?
ਪਸ਼ੂਆਂ ਦਾ, ਪਸ਼ੂਆਂ ਸਾਡਾ ਕੰਮ ਹੈ ਮੇਨ ਪਸ਼ੂਆਂ ਦਾ। ਪਸ਼ੂ ਹੈਗਾ ਸਾਡਾ ਆਪਣਾ 200 ਕੁ ਡੰਗਰ ਹੈਗਾ ਆਪਣਾ।
200 ਡੰਗਰ।
ਹਾਂਜੀ, 100 ਆਪਣਾ ਇੱਥੇ ਆ ਤੇ 100 ਕੁ ਪਰਲੇ ਡੇਰੇ ਆਪਣੇ। ਜਿੰਨੇ ਵੀ ਦਰਿਆ ਦੇ ਡੇਰੇ ਬੈਠੇ ਸੀ ਪਹਿਲਾਂ ਚਾੜਪੁਰ, ਉਹ ਵੀ ਆ ਗਏ ਤੇ ਉੱਚੇ ਥਾਂ ਜਗ੍ਹਾ ਤੇ ਬਹਿ ਗਏ ਆ, ਪਾਣੀ ਪੂਣੀ ਤੋਂ ਡਰਦੇ। ਲਾਗੇ ਸਾਰੇ ਪਾਣੀ ਫਿਰ ਗਿਆ।
ਜੀ।
ਬਾਕੀ ਇੱਥੇ ਹੁਣ ਡੰਗਰਾਂ ਦਾ ਬੜਾ ਮੰਦਾ ਹਾਲ ਆ।
ਜਿਵੇਂ 200 ਪਸ਼ੂ ਆ, ਹਾਲਾਤ ਕੀ ਉਹਨਾਂ ਦੇ?
ਹਾਲਾਤ ਮਾੜੇ ਹੀ ਆ, ਭੁੱਖੇ ਬੈਠੇ ਆ, ਨਾ ਕੋਈ ਤੂੜੀ ਨਾ ਕੋਈ ਚਾਰਾ, ਨਾ ਸਾਨੂੰ ਕੋਲ ਖਾਸ, ਸਾਨੂੰ ਤਰਪਾਲਾਂ ਨਹੀਂ ਮਿਲੀਆਂ ਤੇ ਮੀਂਹ 'ਚ ਬੱਚੇ ਬਾਹਰ ਰਹਿੰਦੇ ਆ ਤੇਰੇ ਸਾਹਮਣੇ।
ਅੱਛਾ, ਤਰਪਾਲਾਂ ਵੀ ਹਨ?
ਤਰਪਾਲਾਂ ਵੀ ਨਹੀਂ ਮਿਲੀਆਂ। ਅਸੀਂ ਅਜਨਾਲੇ ਵਿੱਚ ਸਾਰੇ ਅਸੀਂ ਹੋ ਗਏ ਆਏ ਆ, ਕਿਸੇ ਨੇ ਸਾਨੂੰ ਫੀਡ ਵੰਡਣ ਦੇ ਸੀ, ਕੋਈ ਚੋਖਰ ਵੰਡਣ ਦਾ, ਕੋਈ ਤਰਪਾਲ ਵੰਡਦੇ ਆ, ਕੋਈ ਚਾਰਾ। ਬਾਕੀ ਸਾਰੇ ਸਿਫਾਰਸ਼ਾਂ ਦੇ ਕੰਮ ਹੋਣ ਡੇ ਆ, ਜਿਹੜੇ ਜਿਹੜੇ ਆ ਗਾਂਹ ਗਾਂਹ ਪਹੁੰਚਾਈ ਜਾਂਦੇ, ਗਾਂਹ ਗਾਂਹ ਪਹੁੰਚਾਈ ਜਾਂਦੇ। ਅਸੀਂ ਸਵੇਰੇ ਗਏ ਤੜਕੇ, ਤੂੜੀ ਦੀਆਂ 8-9 ਟਰਾਲੀਆਂ ਆਈਆਂ ਪਿੱਛੋਂ ਮਲਾਈਏ, ਜਿਹੜੇ ਪਿੱਛੋਂ ਲੈ ਕੇ ਆਉਂਦੇ ਆ। ਉਹਨਾਂ ਨੂੰ ਅਸੀਂ ਆਖਿਆ ਤਰਲੇ ਤੁਰਲੇ ਮਾਰੇ, ਉਹ ਆਂਦੇ ਲਾ ਦਿੰਦੇ ਆ। ਬਾਅਦ ਚੋਂ ਇੱਕ ਹੋਰ ਸਰਪੰਚ ਆਇਆ ਕੋਈ, ਉਹ ਨਹੀਂ ਨਹੀਂ ਅੱਗੇ ਜਾਣ ਦੋ, ਇਹ ਚਲੋ ਚਰਨ ਦੇ ਡੰਗਰ। ਅਸੀਂ ਕਿੱਥੇ ਚਾਰੀਏ ਡੰਗਰ, ਸੜਕ ਤੇ ਡੰਗਰ ਚੁਗਦੇ ਆ। ਬਾਕੀ ਜਿੱਥੇ ਹੁਣ ਵੇਖੋ ਤੁਹਾਡੇ ਸਾਹਮਣੇ ਕੀ ਹਾਲ ਹੈ ਡੰਗਰਾਂ ਦਾ।
ਜੀ। ਅੱਛਾ, ਨਹੀਂ ਤੁਸੀਂ ਮਤਲਬ ਜਿਵੇਂ ਇੱਥੇ ਬੜੇ ਸਮਾਜ ਸੇਵੀ ਆ ਰਹੇ, ਸੰਸਥਾਵਾਂ ਨੇ ਰਾਸ਼ਨ ਵੰਡ ਰਹੇ ਆ, ਪਸ਼ੂਆਂ ਦਾ ਚਾਰਾ ਵੰਡ ਰਹੇ ਆ।
ਕੁਛ ਨਹੀਂ ਸਾਨੂੰ ਗੁੱਜਰ ਭਾਈਚਾਰੇ ਨੂੰ ਦੇਣ, ਕੁਛ ਨਹੀਂ ਸਾਡੇ ਗੁੱਜਰ ਭਾਈਚਾਰੇ ਨੂੰ ਦੇਣ ਦੇ। 4 ਦਿਨ ਹੋ ਗਏ ਕੋਈ ਚਾਰਾ ਨਹੀਂ ਮਿਲਿਆ ਅੱਜ ਤੱਕ ਇਹਨਾਂ ਨੂੰ, ਕੋਈ ਰਾਸ਼ਨ ਨਹੀਂ ਮਿਲਣ ਡਿਆ। ਵੀ ਇਹ ਗਾਂਹ ਤੋਂ ਗਾਂਹ ਪਹੁੰਚਾਈ ਜਾਂਦੇ ਇੱਕ ਦੂਜੇ ਦੇ ਸਿਫਾਰਸ਼ਾਂ ਨਾਲ। ਸਾਡੇ ਗੁੱਜਰ ਭਾਈਚਾਰੇ 10 ਡੇਰੇ ਮੰਡੀ 'ਚ, ਇਹਨਾਂ ਨੂੰ ਕੁਛ ਨਹੀਂ ਮਿਲਿਆ ਇਸ ਵੇਲੇ।
ਕਾਰਨ ਕੀ ਦੱਸਦੇ ਆ? ਕੁਝ ਗੱਲਬਾਤ ਹੋਈ ਤੁਹਾਡੀ ਕਿਸੇ ਨਾਲ?
ਨਹੀਂ ਹੋਈ। ਖਾਸ ਐਮਐਲਏ ਨੂੰ ਧਾਰੀਵਾਲ ਸਾਹਿਬ ਨੂੰ ਮਿਲੇ ਆ, ਮੰਡੀ 'ਚ ਗਏ ਸੀ। ਉਹਨਾਂ ਨੂੰ ਵੀ ਆਖਿਆ ਸਾਨੂੰ ਤਰਪਾਲਾਂ ਦੀ ਲੋੜ ਆ। ਉਹਨਾਂ ਨੇ ਆਖਤਾ ਤਰਪਾਲਾਂ ਲੈ ਲਓ ਟਰਾਲੀ 'ਚੋਂ ਜਾ ਕੇ। ਬਾਅਦ 'ਚ ਅਸੀਂ ਉੱਥੇ ਗਏ, ਟਰਾਲੀ ਉਹਨਾਂ ਧੱਕੇ ਮਾਰ ਕੇ ਪਛਾਣ ਨੂੰ ਕਰਤਾ।
ਅੱਛਾ।
ਕੋਈ ਗੱਲਬਾਤ ਨਹੀਂ ਲੈਣਾ। ਜਿਹੜੇ ਲੰਗੜ ਜਿਹੜੇ ਚੰਗੇ ਚੰਗੇ ਬੰਦਿਆਂ ਨੂੰ ਸਿਫਾਰਸ਼ਾਂ ਪੈ ਕੇ ਤੇ ਉਹਨਾਂ ਨੇ ਤਰਪਾਲਾਂ ਚੁਕਾਤੀਆਂ ਦੋ ਦੋ ਚਾਰ ਚਾਰ। ਜਿਹੜੇ ਮੈਨ ਬੰਦੇ ਜਿਨ੍ਹਾਂ ਦਾ ਨੁਕਸਾਨ ਨਹੀਂ ਹੋਇਆ, ਉਹ ਤਰਪਾਲਾਂ ਦੇ ਫੀਡ ਦੇ ਉਹ ਤੇ ਲੈ ਗਏ ਆ। ਜਿਨ੍ਹਾਂ ਦਾ ਨੁਕਸਾਨ ਆ ਉਹਨਾਂ ਨੂੰ ਕੁਝ ਨਹੀਂ ਦੇਣਾ।
ਐਮਐਲਏ ਨੂੰ ਤੁਸੀਂ ਕਿਹਾ ਤਾਂ ਵੀ ਨਹੀਂ ਤੁਹਾਨੂੰ ਮਿਲਿਆ?
ਨਹੀਂ ਮਿਲਿਆ ਕੁਝ ਵੀ। ਐਮਐਲਏ ਨੂੰ ਅਸੀਂ ਖੁਸ਼ ਆ, ਅਸੀਂ ਤਿੰਨ ਚਾਰ ਬੰਦੇ ਗਏ ਉਹਦੇ ਕੋਲ।
ਜੇ ਐਮਐਲਏ ਕਹਿੰਦਾ ਉਹ ਮੌਕੇ ਤੇ ਸਾਨੂੰ ਮਿਲਣਾ ਸਭ ਕੁਝ ਹੀ, ਉਹ ਸਾਨੂੰ ਨਹੀਂ ਮਿਲਦਾ।
ਜੀ।
ਇਹ ਐਮਐਲਏ ਸਾਨੂੰ ਕਹਿੰਦਾ ਵਾ, ਮੌਕੇ ਤੇ ਕਹਿੰਦਾ ਉਹਨਾਂ ਨੂੰ, ਇਹਨਾਂ ਨੂੰ ਦਿਓ ਤੇ ਮਿਲਣਾ ਸਭ ਕੁਝ ਸੀ ਸਾਨੂੰ। ਇਸੇ ਕਰਕੇ ਗਰੀਬੀ ਕਰਕੇ ਗੁੱਜਰਾਂ ਨੂੰ ਕਹਿੰਦੇ ਪਿੱਛੇ ਹੋ ਜਾਓ, ਵੋਟਾਂ ਸਾਡੀਆਂ ਇੱਧਰ ਪੰਜਾਬ ਦੀਆਂ, ਅਸੀਂ ਕੋਈ ਬਾਹਰ ਦੇ ਥੋੜ੍ਹੇ ਆ।
ਸਾਡੀ 5 ਨੰਬਰ ਬਾਰ 'ਚ ਵੋਟਾਂ ਹੀ ਪਈਆਂ।
ਅੱਛਾ, ਵੋਟਾਂ ਹੈਗੀਆਂ?
10 20 ਸਾਡੀਆਂ ਵੋਟਾਂ, 20 ਕੁ ਵੋਟਾਂ ਪਈਆਂ ਸਾਡੀਆਂ। ਇਹਨੂੰ ਝਾੜੂ ਸਾਹਿਬ ਨੂੰ, ਇਹਨਾਂ ਨੂੰ ਪਾਈਆਂ 20 ਵੋਟਾਂ। ਅਸੀਂ ਉਹਦੇ ਘਰ ਗਏ ਜਿਹਨੂੰ ਵੋਟਾਂ ਪਾਈਆਂ, ਐਮਸੀ ਜਿੰਨ ਜਾਣੇ ਉੱਥੋਂ ਦਾ 5 ਨੰਬਰ ਵਾਰਡ ਦਾ। ਅਸੀਂ ਉਹਨੂੰ ਆਖਿਆ ਸਾਨੂੰ ਤਰਪਾਲਾਂ ਦੀ ਲੋੜ ਆ, ਅਸੀਂ ਤੁਹਾਨੂੰ ਵੋਟਾਂ ਪਾਉਂਦੇ ਆ। ਉਹ ਅੱਗੋਂ ਆਂਦੇ ਸਾਨੂੰ ਵੋਟਾਂ ਨਾ ਪਾਇਓ, ਸਾਨੂੰ ਵੋਟਾਂ ਦੀ ਲੋੜ ਨਹੀਂ ਤੁਹਾਡੀਆਂ ਦੀ।
ਅੱਛਾ, ਹੁਣ ਇਹ ਕਹਿ
ਇਸ ਵੇਲੇ ਵੇਖੋ ਸਾਨੂੰ ਦੀ ਜ਼ਰੂਰਤ ਇਹ ਆ ਵੀਰ, ਵੇਖੋ ਸਰਦਾਰ ਲੋਕ ਕਰਨੇ ਦਾਨ ਕਰਨ ਦੇ ਆ, ਸਾਨੂੰ ਦਾਨ ਵਿੱਚ ਵੋਟਾਂ ਦਾ ਕੀ ਇਹਦੇ ਵਿੱਚ ਯਾਰ। ਪਹਿਲੀ ਗੱਲ ਜਦੋਂ ਲੋਕਾਂ ਮਗਰੋਂ ਲਿਆ ਕੇ ਗਾਂਹ ਸੁੱਟਣ ਦੇ, ਸਾਨੂੰ ਕਿਤੇ ਤੂੜੀ ਦੀ ਕਿਤੇ ਟਰੇਲੀ ਲਾ ਦੇਣ ਗੁੱਜਰ ਭਾਈਚਾਰੇ ਨੂੰ। 10 ਘਰ ਭਰੇ ਬੈਠੇ, 6-7 ਘਰ ਇੱਥੇ ਆ। ਅੱਜ ਤੱਕ 4 ਦਿਨ ਹੋ ਗਏ ਇਹਨੂੰ, ਇਹਨਾਂ ਦੇ ਪਸ਼ੂ ਵੀ ਭੁੱਖੇ ਆ, ਬੱਚਿਆਂ ਨੂੰ ਵੀ ਕਿਤੇ ਰਾਸ਼ਨ ਮਿਲਦਾ ਵੱਡੇ ਤੋਂ ਲਿਆਉਂਦੇ ਜਾ ਕੇ, ਉਹ ਖਵਾਉਂਦੇ ਆ ਰਾਤ ਨੂੰ, ਹੋਰ ਕੁਛ ਨਹੀਂ ਇਹਨਾਂ ਨੂੰ ਦੇਣ ਦੇ।
ਤਾਂ ਪਰ ਬਈ ਭੁੱਖੇ ਦੁੱਧ ਨੂੰ ਹਟ ਗਏ ਹੋਣਗੇ।
ਭੁੱਖੇ ਕਿੱਥੇ, ਦੁੱਧ ਤੇ ਰਿਹਾ ਹੀ ਨਹੀਂ ਉਹਨਾਂ ਥੱਲੇ, ਤੇ ਦੁੱਧ ਕਿੱਥੋਂ ਦੇਣਾ? ਆਹ ਦੁੱਧ ਦੱਧ ਦੀ ਕੋਈ ਗੱਲਬਾਤ ਨਹੀਂ ਇਹਨਾਂ ਥੱਲੇ। ਬਾਕੀ ਮੰਨਦੇ ਯਾਰ, ਕੀ ਕਰੀਏ ਹੁਣ, ਅਸੀਂ ਇੱਥੋਂ ਹੱਥ ਵੀ ਦੇ ਗਏ।
ਜਾ ਵੀ ਨਹੀਂ ਸਕਦੇ ਤੁਸੀਂ।
ਕਿੱਥੇ ਜਾਈਏ? ਸੜਕ ਤੇ ਜਾਈਏ ਤੇ ਉਧਰ ਰਸ਼ ਬੜਾ, ਤੈਨੂੰ ਪਤਾ ਸੇਵਾ ਦੁਨੀਆ ਬੜੀ ਚੱਲੀ, ਸੇਵਾਦਾਰ ਖੜੀਏ ਤੇ ਪਾਣੀ ਬੜਾ ਚਾਰ ਜੋਗੇ।
ਚਾਰਨ ਜੋਗੇ ਸੜਕਾਂ ਦੇ ਉੱਤੇ ਬੂਟੇ ਲੱਗੇ ਪਏ ਆ, ਕਿੱਥੇ ਖੜੀਏ ਡੰਗਰਾਂ ਨੂੰ? ਗਾਹਰ ਲੋਕਾਂ ਦੀਆਂ ਫਸਲਾਂ ਤੇ ਅੱਗੇ ਲੋਕਾਂ ਦੀਆਂ ਫਸਲਾਂ ਪਿੱਛੇ ਮਰ ਗਈਆਂ ਤੇ ਗਾਂਹ ਹੋਰ ਜਾੜੀਏ ਲੋਕਾਂ ਨੂੰ। ਅੱਗੇ ਸਰਦਾਰ ਦੇ ਸਭ ਸਰਦਾਰਾਂ ਕੋਲ ਜ਼ਮੀਨ ਹੈ, ਸਾਡੇ ਕੋਲ ਡੰਗਰ ਹੈ, ਅਸੀਂ ਕਿੱਥੇ ਜਾੜ ਕੇ ਜਾਈਏ, ਕਿਸ ਇਲਾਕੇ ਨੂੰ ਜਾਵਾਂਗੇ? ਇੱਥੇ ਬੈਠੇ ਆ ਘੇਰੇ ਡੰਗਰਾਂ ਵੇਖੋ, ਆ ਵੇਖਣ ਦੇ ਤੁਸੀਂ, ਆ ਘੇਰੇ ਇੱਥੇ ਕਿਤੇ।
ਰਾਸ਼ਨ ਪਾਣੀ ਜਿਹੜਾ ਖਾਣੇ ਪੀਣੇ ਕੀ ਹੁੰਦਾ?
ਰਾਸ਼ਨ ਆਪਣਾ ਮੁੱਲ ਹੀ ਲਿਆਈਦਾ।
ਉਹ ਕੋਮਲ
ਕੋਈ ਨਹੀਂ ਇੱਥੇ ਆਇਆ, ਰਾਸ਼ਨ ਰੂਸ਼ਨ ਕੋਈ ਨਹੀਂ ਪਹੁੰਚਾਉਂਦਾ, ਅਸੀਂ ਮੁੱਲ ਹੀ ਲਿਆਂਦੇ ਆਪਣਾ ਰਾਸ਼ਨ। ਚਲੋ ਆਪਣੀ ਤੇ ਕੋਈ ਨਹੀਂ ਯਾਰ, ਰਾਸ਼ਨ ਖਾ ਲਾਂਗੇ, ਪਰ ਡੰਗਰਾਂ ਨੂੰ ਕਿੱਥੋਂ ਤੂੜੀ ਤਾੜੀ ਸੁੱਕਾ ਕਿੱਥੋਂ ਪਾਈਏ ਦੱਸੋ? ਆਪਣੀ ਚਲੋ ਕੋਈ ਨਹੀਂ ਅਸੀਂ ਕਰ ਲਾਂਗੇ ਯਾਰ।
ਕਹਿੰਦੇ ਚਾਰਾ ਬਹੁਤ ਦੇਣ ਡਿਆ, ਉਹ ਸਾਡੇ ਗੁੱਜਰ ਭਾਈਚਾਰੇ ਨੂੰ ਕੋਈ ਚਾਰਾ ਨਹੀਂ ਦੇਣ ਡਿਆ।
100 ਡੰਗਰ ਨੂੰ ਇੱਕ ਉੱਥੇ ਗੰਢਾ ਦਿੰਦੇ ਆ, ਉੱਥੇ ਕਮੇਟੀ ਘਰ ਗਏ ਸੀ, 100 ਡੰਗਰ ਨੂੰ ਇੱਕ ਗੰਢਾ, ਉਹ ਵੇਖ ਕੁਆਂਟਲ ਦਾ ਉਹ ਪਿਆ, ਉਹ ਵੇਖ, ਉਹ ਇੱਕ ਹੋ ਜੂ ਸਾਰੇ ਡੰਗਰ ਨੂੰ, ਮੈਨੂੰ ਦੱਸੋ ਇੱਕ ਉਹ ਵੀ ਬੜੀ ਮੁਸ਼ਕਲ ਸਿਫਾਰਸ਼ਾਂ ਨਾਲ ਲਿਆਈ ਅਸੀਂ। ਮੈਂ ਅਸੀਂ ਭੁੱਖੇ ਡੰਗਰ ਸਾਨੂੰ।
ਜੇ ਹੁਣ ਮੰਤਰੀ
ਨਹੀਂ, ਵੋਟਾਂ ਜਦੋਂ ਆਉਂਦੀਆਂ ਤੁਹਾਨੂੰ ਮੰਗਣ ਆਉਂਦੇ, ਤੁਹਾਡੇ ਕੋਲ ਵੋਟਾਂ ਮੰਗਣ?
ਵੋਟਾਂ
ਵੋਟਾਂ ਮੰਗਣ ਆਉਂਦੇ ਆ, ਸਾਰੇ ਆਉਂਦੇ ਆ ਘਰਾਂ 'ਚ ਵੋਟਾਂ ਮੰਗਣ ਆਉਂਦੇ ਆ ਸਾਰੇ।
ਕਾਂਗਰਸੀ ਵੱਖਰੇ ਆਉਂਦੇ, ਇਹ ਵੱਖਰੇ ਆਉਂਦੇ ਆ, ਹਰ ਇੱਕ ਪਾਰਟੀਆਂ ਸਾਡੇ ਘਰਾਂ 'ਚ ਆਉਂਦੀਆਂ ਵੋਟਾਂ ਮੰਗਣ।
ਸਾਰੇ
ਵੋਟਾਂ ਦੀ ਵਾਰੀ ਨੂੰ ਤੇ ਆਉਂਦੇ ਤੁਹਾਨੂੰ ਸਭ ਕੁਝ ਦਿਆਂਗੇ, ਜਦੋਂ ਵੋਟਾਂ ਲੈਂਦੇ ਫਿਰ ਮੁੜ ਕੇ ਕੁਛ ਨਹੀਂ। ਸਾਡਾ ਗੁੱਜਰ ਭਾਈਚਾਰੇ ਦਾ ਨਾ ਕਿਸੇ ਨੂੰ ਰਾਸ਼ਨ ਕਾਰਡ ਬਣਾਉਣਾ, ਨਾ ਕਿਸੇ ਸਰਪੰਚ ਨੂੰ ਕਹੀਦਾ ਆਧਾਰ ਕਾਰਡ ਬਣਾ ਕੇ ਦਿਓ, ਬਣਦੇ ਹੀ ਨਹੀਂ। ਜਦੋਂ
ਕਿੰਨੇ ਜਾਣੇ ਰਹਿ ਰਹੇ ਹੋ ਇੱਥੇ ਤੁਸੀਂ?
ਇੱਥੇ ਤਿੰਨ ਚਾਰ ਡੇਰੇ ਇੱਥੇ ਰਹਿਣ ਦੇ, ਤਿੰਨ ਚਾਰ ਉੱਪਰਲੇ ਬੰਨੇ ਰਹਿਣ ਦੇ ਪੁਲ ਤੋਂ ਪਰੇ।
ਮਤਲਬ ਮੈਂਬਰ ਕਿੰਨੇ ਕੁੱਲ ਇੱਥੇ?
ਮੈਂਬਰ ਹੈਗੇ ਆ ਇੱਥੇ 15 16 ਹੋਣੇ ਸਾਰੇ ਹੀ।
15 16 ਇੱਥੇ ਰਹਿ ਰਹੇ?
ਆਹੋ।
ਹਾਂਜੀ।
ਆਹ ਵੇਖੋ ਝੋਪੜੀ ਵੇਖੋ, 15 16 ਰਹਿਣ ਦੇ ਇੱਥੇ।
ਇਹ ਝੋਪੜੀ ਦੇ 15 16 ਬੰਦੇ ਰਹਿੰਦੇ, ਕਿੱਡੀ ਕੁ ਝੋਪੜੀ ਆ ਦੇਖੋ।
ਬੱਚੇ ਬੁੱਚੇ ਪਾ ਕੇ 15।
ਬਿਲਕੁਲ, ਤਸਵੀਰ ਦਿਖਾ ਦਿੰਦੇ ਆ ਕਿ ਜਿਹੜੇ 15 ਤੋਂ 16 ਮੈਂਬਰ ਇਸ ਝੌਂਪੜੀ, ਜੋ ਕਿ ਸਿਰਫ ਇੱਕ ਤਰਪਾਲ ਪਾਈ ਹੋਈ ਹੈ, ਬਾਕੀ ਨੰਗੇ ਅਸਮਾਨ ਦੇ ਥੱਲੇ ਜਿਹੜੇ ਰਹਿ ਰਹੇ ਨੇ ਇੱਥੇ। ਉਹਨਾਂ ਦਾ ਕਹਿਣਾ ਕਿ ਸਾਡੇ ਪਸ਼ੂਆਂ ਦਾ ਵੀ ਔਖਾ, ਸਾਡੇ ਬੱਚਿਆਂ ਦਾ ਵੀ ਔਖਾ। ਇੱਥੇ ਆਸੇ-ਪਾਸੇ ਚਾਰੇ ਪਾਸੇ ਤੁਹਾਨੂੰ ਪਾਣੀ ਨਜ਼ਰ ਆਊਗਾ। ਇਹ ਇੱਕ ਪੁਲ ਦੀ ਉਸਾਰੀ ਹੋ ਰਹੀ ਹੈ ਜਿਸ ਦੇ ਉੱਤੇ ਇਹਨਾਂ ਨੇ ਆਪਣਾ ਡੇਰਾ ਲਾਇਆ ਹੋਇਆ ਤੇ ਉਹਨਾਂ ਨੂੰ ਕਹਿੰਦੇ ਮੁਸ਼ਕਲ ਬੜੀ ਹੈ ਬਾਈ।
ਇਸ ਵੇਲੇ ਸਾਨੂੰ ਮੌਕੇ ਦੇ ਮੰਤਰੀ ਸਾਹਿਬ ਨੇ ਮੈਨੂੰ ਕਿਹਾ ਵੀ ਤੁਸੀਂ ਜਾਓ ਜਨਾਲੇ, ਧਾਰੀਵਾਲ ਸਾਹਿਬ ਨੇ, ਉੱਥੇ ਤੁਹਾਡਾ ਟਰੱਕ ਆਉਂਦਾ ਚਾਰੇ ਦਾ ਭੇਜਣਾ। ਹੁਣ ਤੱਕ ਅਜੇ ਟਰੱਕ ਕੋਈ ਨਹੀਂ ਪਹੁੰਚਿਆ।
ਕਦੋਂ ਕਿਹਾ ਸੀ ਤੁਹਾਨੂੰ?
ਸਵੇਰੇ, ਅੱਜ ਸਵੇਰੇ। ਆਹ ਵੇਖੋ ਉਹਨਾਂ ਦੇ ਨੰਬਰ, ਮੈਂ ਸਵੇਰ ਦੇ ਲਾ ਲਾ ਕੇ, ਮੈਨੂੰ ਪਹਿਲੋਂ ਘੱਲਿਆ ਉਹਨੇ ਮੰਡੀ 'ਚ ਜਾਓ, ਨਾਨੂ ਸੁਧਾਰ ਉੱਥੇ ਗਿਆ, ਫਿਰ ਮੁੜ ਕੇ ਕਹਿੰਦਾ ਜਨਾਲੇ ਜਾਓ, ਫਿਰ ਆਂਦੇ ਤੁਸੀਂ ਮੰਡੀ 'ਚ ਜਾਓ, ਉੱਥੇ ਮੰਡੀ 'ਚ ਸਾਡੇ ਬੰਦੇ ਗਏ, ਉੱਥੇ ਧੱਕੇ ਮਾਰ ਕੇ ਕੱਢਦੇ। ਫਿਰ ਆਹ ਇੱਥੇ ਪਸ਼ੂ ਹੈਗਾ, ਪਸ਼ੂ ਹਸਪਤਾਲ, ਉੱਥੇ ਸਾਡੇ ਬੰਦੇ ਗਏ, ਉੱਥੋਂ ਦਬਾ ਭਜਾ ਕੇ ਕੱਢਤਾ। ਕੁਛ ਹੀ ਨਹੀਂ ਇਹਨਾਂ ਨੂੰ ਦਿੱਤਾ ਹੁਣ ਤੱਕ। ਤਾਂ ਹੁਣ ਮੈਂ ਉਹਦੇ ਮੁੰਡੇ, ਉਹਦੇ ਲੜਕੇ ਨੂੰ ਮੈਂ ਨੰਬਰ ਲਾਇਆ, ਉਹਦੇ ਲੜਕੇ ਨੇ ਕੀ ਆਖਿਆ, ਸਵੇਰੇ 8 ਵਜੇ ਤੁਹਾਨੂੰ ਦਿਆਂਗੇ, 8 ਵਜੇ ਸਵੇਰੇ ਤੁਹਾਨੂੰ ਟਰੈਲੀ ਮਿਲੂਗੀ। ਸਵੇਰ ਨੂੰ ਨਹੀਂ ਮਿਲਣੀ, ਸਾਨੂੰ ਝੂਠ ਮਾਰਨਾ ਉਹਨਾਂ ਨੇ, ਤੇ ਸਾਨੂੰ ਪਤਾ ਇਹਨਾਂ ਨੇ ਨਹੀਂ ਸਾਨੂੰ ਕੱਖ ਵੀ ਦੇਣਾ। ਤੇ ਜੇ ਗੁਰਜੀਤ ਔਜਲੇ ਨੂੰ ਫੋਨ ਕੀਤਾ, ਉਹਨੇ ਵੀ ਇਹੋ ਕਿਹਾ ਬਈ।
ਕਿਵੇਂ?
ਇਹ 16 ਬੰਦੇ ਇਹ ਦਿੱਤੀ ਆ ਝਾੜੂ ਵਾਲਿਆਂ ਨੇ, ਇਹ 16 ਬੰਦੇ ਆ ਜਾਣਗੇ ਇਹਦੇ ਥੱਲੇ। ਅੱਛਾ, ਇਹਦੇ ਥੱਲੇ ਤੇ ਕੱਟਾ ਨਹੀਂ ਆਉਣਾ। ਮੈਂ ਕਿਹਾ
16 ਬੰਦਿਆਂ ਵਾਸਤੇ ਤੁਹਾਨੂੰ ਆਹ ਦਿੱਤਾ ਹੈ?
ਆਹ ਦਿੱਤਾ ਜੀ।
ਆਹ ਝਾੜੂ ਸਰਕਾਰ ਨੇ, ਆਹ ਝਾੜੂ ਸਰਕਾਰ ਨੇ ਆਹ ਤਰਪਾਲ ਦਿੱਤੀ ਉਹ 16 ਬੰਦਿਆਂ ਵਾਸਤੇ।
8 ਦਿਨ ਮੀਂਹ ਦੱਸਿਆ ਹੋਰ।
ਹਾਂ, ਬਚੂਗੀ ਉਦੋਂ ਤੱਕ ਇਹ?
ਇਹਦੇ ਥੱਲੇ ਕਿਉਂ ਬਚਣਾ? ਹਾਂ।
ਆਹੋ, ਗਾਂਹ ਨੂੰ ਵੋਟਾਂ
ਇਹ ਤਾਂ ਉਹ ਵੀ ਬੈਨਰ ਜਿਹਾ ਲੱਗਦਾ ਕੋਈ।
ਇਹ ਵਿੰਗਰ ਹੀ ਹੋਰ ਕੀ ਆ।
ਹਾਂ, ਤਾਂ ਇੱਕ ਇਹਨਾਂ ਨੂੰ ਆ ਬੈਨਰ ਮਿਲਿਆ ਹੋਇਆ ਜੋ ਕਿ ਪੁਰਾਣਾ ਪਤਾ ਨਹੀਂ ਕੀ ਹੈ, 16 ਮੈਂਬਰਾਂ ਦੇ ਲਈ ਇੱਕ ਬੈਨਰ ਮਿਲਿਆ। ਉਹਨਾਂ ਦਾ ਕਹਿਣਾ ਕਿ ਇਹਦੇ ਥੱਲੇ ਤਾਂ ਕੱਟਾ ਨਹੀਂ ਆਉਂਦਾ ਤੇ 16 ਮੈਂਬਰ ਕਿਵੇਂ ਆ ਜਾਣਗੇ? ਮਤਲਬ ਤੁਸੀਂ ਵੋਟਾਂ ਵੀ ਪਾਉਂਦੇ ਹੋ, ਸਾਰਾ ਕੁਝ ਕਰਦੇ ਹੋ, ਤੁਹਾਨੂੰ ਹੁਣ ਸਹੂਲਤਾਂ ਦੀ ਲੋੜ ਹੈ, ਉਦੋਂ ਕੁਝ ਨਹੀਂ ਦਿੰਦੇ।
ਨਹੀਂ, ਸਹੂਲਤਾਂ ਤਾਂ ਮਿਲਦੀਆਂ ਨਹੀਂ। ਮੇਤਰੀ ਸਾਹਿਬ ਦੇ ਆਂਦਾ ਵਿਚਾਰਾ, ਉਹਨੇ ਸਾਨੂੰ ਸਾਹਮਣੇ ਤਾਂ ਉਹਨਾਂ ਨੂੰ ਆਖਿਆ ਆਪਣੇ ਲੀਡਰ ਸਾਹਿਬ ਨੂੰ, ਇਹਨਾਂ ਨੂੰ ਤਰਪਾਲ ਦਿਓ। ਉਹ ਲੀਡਰ ਸਾਹਿਬ ਉਹਨਾਂ ਨੂੰ ਆਖ ਕੇ ਆਇਆ ਖੁਦ ਯਾਰ। ਉਹ ਬਾਅਦ ਚ ਅਸੀਂ ਉੱਥੇ ਲਾਈਨ 'ਚ ਖਲੋਤੇ ਰਹੇ ਤਾਂ ਉਹਨਾਂ ਨੇ ਦਿੱਤਾ ਹੀ ਨਹੀਂ।
ਦੇਖਾ, ਜੇ ਮੰਤਰੀ ਸਾਹਿਬ ਦੇ ਕਹਿਣ ਤੇ ਵੀਰ ਦੇ ਆ ਕੌਣ, ਉਹ ਕੌਣ ਡੱਕਣ ਵਾਲੇ ਥੋੜੇ ਆ। ਜੇ ਕਹਿਣਾ ਸਾਡੇ ਵਾਸਤੇ ਕਹਿਣਾ ਨਹੀਂ ਅਸਲੀ ਉਹਨਾਂ ਨੇ ਕਿ ਜੇ ਉਹਨਾਂ ਨੂੰ ਡਾਂਟ ਕੇ ਕਹਿਣ ਜੀ ਇਹਨਾਂ ਨੂੰ ਦਿਓ ਇੱਕ ਚਾਰੇ ਦੀ ਟਰੈਲੀ, 100 ਟਰੈਲੀ ਸਵੇਰ ਦੀ ਮੰਡੀ 'ਚ ਆਈ ਆ, 100 ਮੰਡੀ ਇੱਥੇ, 100 ਟਰੈਲੀ ਇੱਥੇ ਆਈ ਆ, 100 ਮੰਡੀ ਉੱਥੇ ਗਈ ਆ, ਉੱਥੇ ਗੁੱਜਰਾਂ ਨੂੰ ਇੱਕ ਇੱਕ ਪੰਡ ਤੂੜੀ ਦੀ ਮਿਲੀ ਸਵੇਰ ਦੀ। 250 ਮੱਝ ਉੱਥੇ ਵਧੀ ਆ ਸੁਧਾਰ ਮੰਡੀ 'ਚ।
ਇੱਕ ਪੰਡ ਨਾਲ 250 ਮੱਝਾਂ ਰੱਜ
250 ਮੱਝ ਆ ਉੱਥੇ, ਵੇਖੋ ਜਾ ਕੇ ਇਸ ਵੇਲੇ ਮੌਕੇ ਤੇ ਵੀਡੀਓ ਬਣਾ ਕੇ ਵੇਖੋ ਉੱਥੇ ਜਾ ਕੇ। ਤੇ ਇੱਥੇ 200-250 ਮੱਝ ਇੱਥੇ ਵਧੀ ਆ, ਕੀ ਬਣੂ ਦੋ ਚੌਂ ਪੰਡਾਂ ਨਾਲ? ਚਾਰ ਪੰਡਾਂ ਜਾਂ ਦੋ ਪੰਡਾਂ ਇਹਨਾਂ ਨੂੰ ਕੀ ਕਰਨਗੀਆਂ? ਜੇ 16 ਬੰਦੇ ਆ ਤਰਪਾਲ ਦਿੱਤੀ ਆ ਝਾੜੂ ਪਾਰਟੀ ਨੇ, ਆਹ ਤਰਪਾਲ, ਇਹਦੇ ਵਿੱਚ ਥੱਲੇ ਕਿੰਨੇ ਕੁ ਬੰਦੇ ਆਵਾਂਗੇ, ਕਿੰਨੇ ਕੁ ਮੰਜਿਆਂ ਦੇ ਉੱਤੇ ਰੱਖਾਂਗੇ? ਹੈਂ, ਹੁਣ ਤੱਕ 5 ਦਿਨ ਤੋਂ ਲੈ ਕੇ ਕੋਈ ਸਾਡੇ ਡੇਰੇ ਦੇ ਮੰਤਰੀ ਦਾ, ਬਾਦਲ ਸਾਹਿਬ ਗਿਆ ਕੱਲ੍ਹ ਡੇਰੇ ਬਾਬੇ ਨਾਨਕ, ਉੱਥੇ ਗੁੱਜਰਾਂ ਵਾਸਤੇ ਪੰਜ ਟਰੈਲੀਆਂ ਉਹ ਚਾਰੇ ਦੀ ਸੁੱਟ ਕੇ ਆਇਆ ਬਾਦਲ ਸੁਖਬੀਰ ਸਿੰਘ ਆਪ। ਤੇ ਸਾਡੇ ਜਿਹੜੇ ਮੰਤਰੀ ਮੌਕੇ ਦੇ ਉਹ ਨਹੀਂ ਸਾਡੇ ਡੇਰਿਆਂ ਦੇ ਆਉਣ ਡੇ, ਜਿਨ੍ਹਾਂ ਨੂੰ ਵੋਟਾਂ ਦਿੱਤੀਆਂ। ਆਹ ਵੇਖ, ਆਹ ਸਾਡੀ ਵਾਰਡ ਆ, ਇਹਦੇ ਵਿੱਚ 12-14 ਵੋਟਾਂ ਗੁੱਜਰਾਂ ਦੀਆਂ, ਤੇ ਹੁਣ ਤੱਕ ਉੱਥੋਂ ਦਾ ਕੌਂਸਲਰ ਨਹੀਂ ਇੱਥੇ ਪਹੁੰਚਿਆ ਹੁਣ ਤੱਕ।
ਉਹ ਵੀ ਨਹੀਂ ਆਇਆ।
ਮੌਕੇ ਤੇ ਉਹ ਵੀ ਨਹੀਂ ਪਹੁੰਚਿਆ ਇੱਥੇ ਇਹਨਾਂ ਕੋਲ। ਜਦੋਂ ਇਹਨਾਂ ਦੇ ਬੱਚੇ ਡੁੱਬ ਗਏ, ਉਹ ਵੇਖ ਝੋਪੜੀਆਂ ਵੇਖੋ ਕਿਦਾਂ ਝੋਪੜੀਆਂ ਡੁੱਬੀਆਂ ਪਾਣੀ, ਅੱਠ ਝੋਪੜੀਆਂ ਉਹ ਪਰਲੇ ਬੰਨੇ।
ਮੁੱਖ ਮੰਤਰੀ ਦਾ ਹੈਲੀਕਾਪਟਰ ਆਇਆ ਕਿਤੇ?
ਨਹੀਂ, ਇੱਥੇ ਨਹੀਂ ਆਇਆ ਨਾ।
ਉਹ ਕਹਿੰਦੇ ਕਿ ਬੜਾ ਕੁਝ ਦੇ ਰਿਹਾ ਹੈਲੀਕਾਪਟਰ।
ਨਹੀਂ, ਇੱਥੇ ਬੜਾ ਕੁਝ ਦਿੱਤਾ, ਵੇਖ ਲਾ ਤੈਨੂੰ ਲੱਗਦਾ ਮੈਂ ਗਵਾਹ ਗਿਰਨ ਡਿਆ ਥਾਂ ਨੂੰ। ਬੜਾ ਕੁਝ ਦਿੱਤਾ ਤੇ ਕੀ ਦੇਣਾ ਕਿਸੇ ਨੇ? ਕੁਝ ਨਹੀਂ ਦਿੱਤਾ ਇਹਨਾਂ ਨੂੰ। ਦਿੱਤਾ ਹੁੰਦਾ ਤਾਂ ਅਸੀਂ ਬੋਲਣਾ ਹੀ ਨਹੀਂ ਸੀ।
ਦਿੱਤਾ ਜੀ। ਪਿੰਡਾਂ ਚੋਂ ਜਿਹੜੇ ਦੇਣ ਡੇ ਵਿਚਾਰੇ, ਉਹ ਵੀ ਗਾੜੀ ਜਿਹੜੇ ਮਗਰੋਂ ਪਿੰਡਾਂ ਚੋਂ ਦੇਣ ਡੇ ਨਾ, ਉਹ ਵੀ ਆਪਣੀ ਮਾਲਕੀ ਗਾੜੀ ਬਣਾਈ ਜਾਂਦੇ, ਆਪਣੇ ਪਿੰਡਾਂ ਨੂੰ ਘਲਾਈ ਜਾਂਦੇ ਆ, ਆਪਣੇ ਸਰਪੰਚਾਂ ਨੂੰ ਦੇਈ ਜਾਂਦੇ। ਸਾਨੂੰ ਕੁਝ ਨਹੀਂ ਦੇਣ ਡਿਆ, ਗਰੀਬਾਂ ਨੂੰ ਕੁਝ ਨਹੀਂ ਮਿਲ ਰਿਹਾ ਹੈਗਾ, ਭਾਵੇਂ ਅਸੀਂ ਹੋਈਏ ਭਾਵੇਂ ਪੰਜਾਬੀ ਹੋਏ।
ਤਗੜਿਆਂ ਨੂੰ ਮਿਲਦੇ, ਮਾੜਿਆਂ ਨੂੰ ਕੁਝ ਨਹੀਂ ਮਿਲਣ ਡਿਆ ਇਸ ਵੇਲੇ।
ਠੀਕ ਹੈ।
ਇਹ ਮੰਤਰੀ ਕੀ ਆ, ਆਪਣੇ ਆਪਣੇ ਸਰਪੰਚਾਂ ਨੂੰ ਗਾਂਹ ਖੁਸ਼ ਕਰੀ ਜਾਣ ਡੇ, ਸਾਡੇ ਗੁੱਜਰ ਭਾਈਚਾਰੇ ਨੂੰ, ਛੋਟੀ ਕੌਮ ਹੈ ਜਿਹੜੀ, ਕੁਛ ਨਹੀਂ ਇਹਨਾਂ ਨੂੰ ਦੇਣ ਡੇ। ਪਿੰਡਾਂ ਦੇ ਵਿੱਚ ਗਾੜੀ ਹੱਥ ਬੰਨੀ ਜਾਣ ਡੇ। ਪਿੰਡਾਂ ਦੇ ਵਿੱਚ ਵੇਖੋ ਅਭਿਆਨ ਦੇ ਤੋਂ ਫੋਟੋ ਹੋ ਜਾਣ, ਫੋਟੋ ਵਾਲਾ ਕੰਮ ਹੈ, ਹੋਰ ਕੀ ਹੈ।
ਤੁਹਾਡੇ ਕੋਲ ਫੋਟੋ ਖਿਚਾਉਣ ਵੀ ਨਹੀਂ ਆਏ?
ਸਾਡੇ ਕੋਲ ਫੋਟੋ ਖਿਚਾਉਣ ਵੀ ਨਹੀਂ ਆਏ। ਫੋਟੋ ਖਿਚਾਉਣ ਹੀ ਆ ਜਾਂਦਾ ਧਾਰੀਵਾਲ ਸਾਹਿਬ ਹੀ, ਮੌਕੇ ਦਾ ਮੰਤਰੀ ਹੈ ਸਾਡਾ। ਮੈਂ 200 ਬੰਦਾ ਲੈ ਕੇ ਉਹਦੇ ਘਰੇ ਗਿਆ ਸੀ, ਉਹਨੇ ਕੀ ਸਵਾਰਿਆ ਸਾਡਾ ਅੱਜ ਤੱਕ? ਸਾਡਾ ਕੋਈ ਰਾਸ਼ਨ ਕਾਰਡ ਬੜਿਆ, ਕੀ ਬਣਾਇਆ ਅੱਜ ਤੱਕ? ਕੋਈ ਸਾਡੇ 5 ਲੱਖ ਵਾਲਾ ਕਾਰਡ ਬਣਾਇਆ ਇਹਨੇ? ਅੱਜ ਤੱਕ ਕੁਛ ਨਹੀਂ ਦਿੱਤਾ। ਤੇ ਹੁਣ ਫੋਨ ਕਰਨ ਡਿਆ ਉਹਨੂੰ, ਮੈਂ ਸਵੇਰ ਦਾ ਕਰਨ ਡਿਆ, 12 12 ਫੋਨ ਲਾਇਆ, 13ਵੀਂ ਵਾਰ ਚੁੱਕਿਆ। ਉਹ ਸਵੇਰੇ 8 ਵਜੇ ਆਊ। ਅੱਜ ਵਾਲੇ 8 ਵੀ ਲੰਘ ਗਏ, ਕੱਲ੍ਹ ਵਾਲੇ 8 ਫਿਰ ਲੰਘ ਜਾਣੇ। ਦੇਣਾ ਦੇਣ ਕੱਖ ਨਹੀਂ ਸਾਨੂੰ ਹੈਗਾ, ਸਾਨੂੰ ਤੇ ਪਤਾ ਹੈ। ਤੇ ਇਹ ਸਾਡੇ ਧੰਨਵਾਦ।
ਧੰਨਵਾਦ ਜੀ ਤੁਹਾਡਾ।